ਸਵਾਲ ਨਹੀਂ, ਬੇਨਤੀ ਸੁਣੋ ਸਾਡੀ।
ਬਿਲਕੁਲ ਬਿਲਕੁਲ।
ਭਾਰਤ ਦਾ ਜਿਹੜਾ ਸਾਡਾ ਸੰਵਿਧਾਨ ਹੈ, ਉਹ ਆਪਣੇ ਹੱਕਾਂ ਦੇ ਪ੍ਰਤੀ ਸਾਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਦਿੰਦਾ, ਪਰ ਜਿਹੜੀ BJP ਦੀ ਤੁਹਾਡੀ ਸਰਕਾਰ ਹੈ, ਮੇਰੀ ਬੇਨਤੀ ਸੁਣੋ, ਤੁਸੀਂ ਨਹੀਂ ਰੋਕਿਆ ਤੇ ਉੱਥੇ ਸੀਮੈਂਟ ਦੇ ਬੈਰੀਕੇਡ ਪਾਕਿਸਤਾਨ ਨੇ ਨਹੀਂ ਲਾਤੇ ਆ ਕੇ? ਠੀਕ ਹੈ ਮੈਡਮ ਜੀ, ਠੀਕ ਹੈ। ਅਥਰੂ ਗੈਸ ਦੇ ਐਕਸਪਾਇਰ ਡੇਟ ਗੋਲੇ ਮਾਰੇ, 500 ਕਿਸਾਨ ਸਾਡਾ ਜਿਹੜਾ ਫੱਟੜ ਕੀਤਾ। ਸ਼ੁਭ ਕਰਨ ਦੇ ਤੁਸੀਂ ਮੱਥੇ ਦੇ ਵਿੱਚ ਗੋਲੀ ਮਾਰੀ ਤੁਹਾਡੀ ਸਰਕਾਰ ਨੇ। ਤੁਸੀਂ 70,000 ਤੋਂ ਵੱਧ ਅਰਧ ਸੈਨਿਕ ਬਲ ਲਾਏ। ਕੀ ਇਹ ਕੋਈ ਦੁਸ਼ਮਣ ਦੇਸ਼ ਦੇ ਲੋਕ ਸੀ? ਅਨਾਜ ਭੰਡਾਰ ਆਪਣੇ ਦੇਸ਼ ਦਾ ਭਰਨ ਵਾਲਾ ਅੰਨਦਾਤਾ ਤੇ ਨਾਲ ਮਜ਼ਦੂਰ ਮੰਗਦਾ ਕੀ ਹੈ? ਆਪਣੀ ਫਸਲ ਦਾ ਗਰੰਟੀ ਕਾਨੂੰਨ, ਮੁਕੰਮਲ ਕਰਜ਼ਾ ਮੁਕਤੀ। ਅੰਬਾਨੀ ਅਡਾਨੀਆਂ ਦਾ ਤੁਸੀਂ ਇਹਨਾਂ ਲੋਕਾਂ ਦਾ ਕਿਉਂ, ਇਹਨਾਂ ਲੋਕਾਂ ਦਾ ਕਰਜ਼ਾ ਜਿਹੜਾ ਉਹ ਮਾਫ ਕਿਹਨੇ ਕਰਨਾ ਸੀ? ਮਜ਼ਦੂਰ ਜਿਹੜਾ ਨਰੇਗਾ ਦੀ ਦਿਹਾੜੀ ਲਾਉਂਦਾ, 100 ਦਿਨ ਕੰਮ ਮਿਲਦਾ ਉਹਨੂੰ ਸਾਲ ਦੇ ਵਿੱਚ। ਤੁਹਾਡਾ MLA ਜਾਂ ਮੰਤਰੀ ਅੱਜ ਖੜਾ ਹੁੰਦਾ, MP ਜਿੱਤ ਜਾਂਦਾ ਤੇ ਸਾਰੀ ਉਮਰ ਲਈ ਪੈਨਸ਼ਨ ਲੱਗਦੀ ਆ। ਕਿਸਾਨ ਜਿਹੜਾ ਤੇ ਮਜ਼ਦੂਰ ਸਾਰੀ ਉਮਰ ਆਪਣੇ ਖੇਤਾਂ ਦੇ ਵਿੱਚ ਮਿਹਨਤ ਕਰਦਾ, ਕਿਰਤ ਕਰਦਾ, ਕੀ ਉਹਨੂੰ ਕੋਈ ਪੈਨਸ਼ਨ ਲੱਗਦੀ ਹੈ? ਠੀਕ ਹੈ ਜੀ। ਬਾਕੀ ਜਿਹੜਾ ਪ੍ਰਿਤਪਾਲ ਸਿੰਘ ਨਵਾਂ ਗਾਉਂ, ਇੱਕ ਬੇਨਤੀ, ਪ੍ਰਿਤਪਾਲ ਸਿੰਘ ਨਵਾਂ ਗਾਉਂ ਜਿਹਨੂੰ ਬੋਰੀ ਦੇ ਵਿੱਚ ਪਾ ਕੇ ਤੁਹਾਡੀ ਜਿਹੜੀ ਗੁੰਡਾ ਪੁਲਿਸ ਹੈ, ਅਰਧ ਸੈਨਿਕ ਬਲ ਹੈ ਜਿਹੜੇ, ਉਹਨਾਂ ਨੇ ਮਾਰਿਆ, ਲੱਤਾਂ ਤੋੜੀਆਂ, ਸਿਰ ਪਾੜਿਆ ਉਹਦਾ, ਸਾਡੇ ਟਰੈਕਟਰ ਤੋੜ ਦਿੱਤੇ। ਕੀ ਇਹ ਮਤਲਬ ਸੰਵਿਧਾਨ ਦਾ ਤੁਸੀਂ ਸਤਿਕਾਰ ਕਰ ਰਹੇ ਹੋ ਜਾਂ ਸੰਵਿਧਾਨ ਦੇ ਕਾਤਲ ਹੋ ਤੁਸੀਂ?
ਉਹਦਾ ਕੋਈ ਜਵਾਬ ਹੈ ਜੀ?
ਤੁਸੀਂ ਭਾਰਤੀ ਸੰਵਿਧਾਨ ਦਾ ਕਤਲ ਕੀਤਾ ਸ਼ੰਭੂ ਤੇ ਖਨੌਰੀ ਬਾਰਡਰ ਤੇ।
ਜਵਾਬ ਵੀ ਲਈਏ, ਜਵਾਬ ਵੀ ਲਈਏ।
ਕਰੋ ਗੱਲ।
ਭੈਣ ਜੀ, ਜਵਾਬ ਹੈ ਇਹਨਾਂ ਗੱਲਾਂ ਦਾ ਤੁਹਾਡੇ ਕੋਲੇ?
ਦੇਖੋ, ਸ਼ੁਭ ਕਰਨ ਦਾ ਜਿਹੜਾ ਆ, ਮੈਂ ਵੀ ਇੱਕ ਮਾਂ ਆ, ਮੈਨੂੰ ਵੀ ਬਹੁਤ ਅਫਸੋਸ ਹੈ।
ਹਾਂਜੀ। ਹਾਂਜੀ ਹਾਂਜੀ।
ਮੈਂ ਪਹਿਲਾਂ ਵੀ ਕਿਹਾ ਕਿ ਇੱਕ ਮਾਂ ਨੂੰ ਪਤਾ ਹੁੰਦਾ ਜਿਹਦਾ ਬੱਚਾ ਚਲੇ ਜਾਂਦਾ।
ਕੱਲਾ ਅਫਸੋਸ ਹੀ ਹੈ ਕਿ ਕੋਈ ਕਾਰਵਾਈ, ਤੁਸੀਂ MP ਦੇ ਇਲੈਕਸ਼ਨ ਲੜ ਰਹੇ ਹੋ, ਤੁਹਾਨੂੰ ਟਿਕਟ ਮਿਲੀ ਹੈ ਜੀ।
ਪਰ ਅਸੀਂ ਜੋ ਕਾਰਵਾਈ, ਮੈਂ ਪਹਿਲਾਂ ਵੀ ਕਿਹਾ, ਜੋ ਕੋਰਟ ਨੇ ਫੈਸਲਾ ਦੇਣਾ, ਚਾਹੇ ਉਹ ਹਰਿਆਣਾ ਸਰਕਾਰ ਦਾ ਹੋਵੇ, ਚਾਹੇ ਉਹ ਪੰਜਾਬ ਸਰਕਾਰ ਦੇ ਅੰਡਰ ਆਏ,
ਹਾਂਜੀ। ਤੁਸੀਂ ਕਿਹੜੇ ਮੁੱਦਿਆਂ ਤੇ ਅੱਜ MP ਦੀ ਸੀਟ ਤੋਂ ਆ ਕੇ ਵੋਟਾਂ ਮੰਗ ਰਹੇ ਹੋ?
ਦੋਨੋਂ
ਸਾਨੂੰ ਕੋਈ ਮੁੱਦੇ ਦੱਸੋ, ਕਿਹੜੇ ਮੁੱਦਿਆਂ ਤੇ ਮੰਗ ਰਹੇ ਹੋ, ਸਾਨੂੰ ਦੱਸੋ, ਚਾਨਣਾ ਪਾਓ।
ਮੈਂ ਕੋਈ ਮੁੱਦੇ ਨਹੀਂ, ਅਸੀਂ ਕਦੀ ਪਹਿਲਾਂ ਕੋਈ ਮੁੱਦੇ ਨਹੀਂ ਕਹੀਦੇ।
ਅੱਛਾ ਜੀ।
ਸੋਮ ਪ੍ਰਕਾਸ਼ ਜੀ ਨੇ ਪਹਿਲਾਂ ਵੀ ਬਹੁਤ ਇਲੈਕਸ਼ਨਾਂ ਲੜੀਆਂ, ਕਦੀ ਨਹੀਂ ਕਹੀਦੇ ਮੁੱਦੇ, ਪਹਿਲਾਂ ਨਹੀਂ ਰੱਖੀਦੇ ਅਸੀਂ ਮੁੱਦੇ, ਪਰ ਪਬਲਿਕ ਨੇ ਦੱਸਣੇ ਆ।
ਪਰ ਆਏ ਤਾਂ ਨਹੀਂ ਕਦੀ, ਆਏ ਨਹੀਂ ਕਦੀ। ਉਹ ਫਿਰ ਸੌਖਾ ਹੋ ਜਾਂਦਾ ਨਾ ਵੀ ਬਾਅਦ ਦੇ ਵਿੱਚ ਜਵਾਬ ਨਾ ਦੇਣਾ ਪਏ।
ਉਹ ਬਿਲਕੁਲ ਨਹੀਂ,
ਜਦੋਂ ਮੁੱਦੇ
ਹਾਂ,
ਅਸੀਂ ਝੂਠ ਨਹੀਂ ਬੋਲ ਸਕਦੇ।
ਦੱਸਣ ਪਬਲਿਕ ਜਾ ਰਹੀ ਸੀ, ਇੱਕ ਮਿੰਟ ਜੀ, ਜਦੋਂ ਮੁੱਦੇ ਦੱਸਣ ਹੀ ਜਾ ਰਹੇ ਸੀ ਨਾ ਜੀ ਦਿੱਲੀ, ਫਿਰ ਉਹਨਾਂ ਨੂੰ ਰੋਕਿਆ ਕਿਉਂ ਗਿਆ ਜੀ?
ਸਾਡੇ ਨਾਲ ਮੇਰੇ ਗੱਲ ਸੁਣੋ ਸੋਮ ਪ੍ਰਕਾਸ਼ ਜੀ,
ਉਹਦਾ ਕੀ ਜਵਾਬ ਹੈ?
ਦੇਖੋ, ਇਹ ਦੋ ਸਰਕਾਰਾਂ ਦੀ ਗੱਲ ਹੈ, ਪੰਜਾਬ ਸਰਕਾਰ ਵੀ ਹੈ ਉੱਥੇ, ਤੁਸੀਂ ਪੰਜਾਬ ਸਰਕਾਰ ਨੂੰ ਕਿਉਂ ਨਹੀਂ ਸਵਾਲ ਕਰਦੇ?
ਪੰਜਾਬ ਸਰਕਾਰ ਨੇ ਉਹਨਾਂ ਨੇ ਬੈਰੀਕੇਡ ਨਹੀਂ ਲਾਏ।
ਪੰਜਾਬ ਸਰਕਾਰ ਵੀ ਉਨੀ ਕਾਤਲ ਜ਼ਿੰਮੇਵਾਰ ਹੈ, ਕਾਤਲ ਹੈ ਜਿੰਨੇ
ਹਰ ਸਰਕਾਰ
ਅਸੀਂ ਉਹ ਜਵਾਬ ਉਹਨਾਂ ਤੋਂ ਮੰਗਾਂਗੇ ਜੀ।
ਤੁਸੀਂ ਹੋ, ਜਿੰਨੀ BJP ਕਾਤਲ ਹੈ ਕਿਸਾਨਾਂ ਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਗੱਲ
ਇੱਕ ਇੱਕ ਜਣਾ ਕੇ ਬੋਲੋ।
ਮੈਮ ਚਲੋ ਮੈਨੂੰ
ਦੇਖੋ, ਮੈਂ ਕਦੀ ਵੀ ਨਹੀਂ ਭੱਜਦੀ, ਮੈਂ ਆਪ ਕਹਿੰਦੀ ਆ ਕਿ ਉਹ ਮੇਰੇ ਵੀਰ ਹੈ, ਮੈਂ ਉਹਨਾਂ ਨੂੰ ਮਿਲ ਕੇ ਜਾਣਾ। ਨਹੀਂ, ਮੈਂ ਜਾ ਵੀ ਸਕਦੀ ਆ, ਪਰ ਨਹੀਂ, ਮੈਨੂੰ ਮੇਰਾ ਜ਼ਮੀਰ ਗਵਾਹੀ ਨਹੀਂ ਦਿੰਦਾ ਮੈਂ ਤੁਹਾਨੂੰ ਬਗੈਰ ਮਿਲੇ ਜਾਵਾਂ, ਚਾਹੇ ਤੁਸੀਂ ਮੈਨੂੰ ਜੋ ਮਰਜ਼ੀ ਕਹੋ, ਜਿੱਦਾਂ
ਇੱਕ ਗੱਲ
ਨਹੀਂ ਨਹੀਂ, ਅਸੀਂ
ਨਹੀਂ
ਮਰਜ਼ੀ ਹੈ,
ਮਾੜਾ ਨਹੀਂ
ਨਹੀਂ, ਜੋ ਮਰਜ਼ੀ ਨਹੀਂ,
ਪਰ ਮੈਂ
ਕਹਿਣਾ ਜੀ,
ਅਸੀਂ
ਤੁਹਾਨੂੰ ਬਗੈਰ ਮਿਲੇ ਨਹੀਂ
ਅਸੀਂ ਔਰਤਾਂ ਦਾ ਸਨਮਾਨ
ਬਿਲਕੁਲ ਉਸ ਮੁੱਦੇ ਤੇ ਗੱਲ ਰੱਖ ਰਹੇ ਹਾਂ।
ਇੱਕ ਮਿੰਟ ਮੈਡਮ ਜੀ, ਇੱਕ ਮਿੰਟ। ਤੁਸੀਂ ਕਿਹਾ ਨਾ ਸਾਡੇ ਇੱਕ ਮਿੰਟ, ਸਾਡੇ ਇੱਕ ਮਿੰਟ।
ਥੋੜਾ ਜਿਹਾ ਪਿੱਛੇ
ਕੋਈ ਗੱਲ ਨਹੀਂ।
ਥੋੜਾ ਪਿੱਛੇ ਹੋ ਜਾਣਾ, ਥੋੜਾ ਪਿੱਛੇ।